ਹੁਣ ਗੜ੍ਹ ਸ਼ੰਕਰ ਨਗਰ ਦੀ ਭੀੜ, ਉੱਥੇ ਇੱਕ ਜੋਗੀ ਰਹਿੰਦਾ ਹੈ, ਉਸ ਜੋਗੀ ਤੋਂ ਭੈ ਭੀਤ ਹੈ। ਇਸ ਜੋਗੀ ਦਾ ਨਾਂ ਇਤਿਹਾਸਕਾਰਾਂ ਜੋਗੀ ਸ਼ੰਭੂ ਵੀ ਲਿਖਿਆ। ਉਹ ਡਰ ਦਾ ਬਿਜ਼ਨਸ ਕਰਦਾ ਹੈ। ਖਿਆਲ ਕਰਿਓ ਸਾਧ ਸੰਗਤ, ਤੁਸੀਂ ਵੇਖੋਗੇ ਵੀ ਕੋਈ ਬੰਦਾ ਸਬਜ਼ੀ ਭਾਜੀ ਦਾ ਬਿਜ਼ਨਸ ਕਰਦਾ ਹੈ, ਕੋਈ ਕਰਿਆਨੇ ਦਾ ਬਿਜ਼ਨਸ ਕਰਦਾ ਹੈ, ਕੋਈ ਮਨਿਆਰੀ ਦਾ, ਬਜਾਜੀ ਦਾ ਬਿਜ਼ਨਸ ਕਰਦਾ ਹੈ। ਹੁਣ ਇਹ ਪਖੰਡੀ ਜਿਹੜਾ ਡੇਰਾ ਪਾ ਕੇ ਬੈਠਾ, ਇਹ ਡਰ ਦਾ ਬਿਜ਼ਨਸ ਕਰਦਾ। ਇਹ ਖੰਡ ਪੱਤੀ ਚਾਹ ਨਹੀਂ ਵੇਚਦਾ, ਇਹ ਡਰ ਵੇਚਦਾ। ਇਹ ਦੁਨੀਆ ਦੇ ਪਦਾਰਥ ਨਹੀਂ ਵੇਚਦਾ। ਇਹ ਲੋਕਾਂ ਵਿੱਚ ਇਹਦਾ ਕੀ ਵਿਕਦਾ, ਕਾਹਦੇ ਬਦਲੇ 'ਚ ਇਹਨੂੰ ਸਭ ਕੁਝ ਆ ਰਿਹਾ? ਡਰ ਦੇ ਬਦਲੇ 'ਚ। ਮੈਂ ਇਹ ਗੱਲਾਂ ਇਸ ਲਈ ਕਰ ਰਿਹਾ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਜੀਵਨ ਕਾਲ ਵਿੱਚ ਜਿਹੜੀ ਗੱਲ ਪ੍ਰਗਟ ਹੋ ਰਹੀ ਹੈ, ਇਹ ਬਿਜ਼ਨਸ ਅੱਜ ਵੀ ਹੋ ਰਿਹਾ। ਤੇ ਬੜੇ ਵਿਚਾਰੇ ਲੋਕ ਭੋਲੇ ਡਰ ਦੇ ਮਾਰੇ ਪਖੰਡਾਂ ਦਾ ਸ਼ਿਕਾਰ ਹੋ ਜਾਂਦੇ ਆ, ਭਰਮ ਦੇ ਜਾਲ 'ਚ ਫਸ ਜਾਂਦੇ ਆ, ਪਰਮੇਸ਼ਰ ਨਾਲੋਂ ਵੀ ਟੁੱਟਦੇ ਆ, ਆਤਮਿਕ ਤੌਰ ਤੇ ਵੀ ਨੁਕਸਾਨ ਹੁੰਦਾ ਤੇ ਆਰਥਿਕ ਤੌਰ ਤੇ ਵੀ ਉੱਜੜਦੇ। ਇਹਨੂੰ ਕਹਿੰਦੇ ਆ ਲੋਕ ਵੀ ਗਵਾਇਆ ਤੇ ਪਰਲੋਕ ਵੀ ਗਵਾਇਆ। ਨਿਰੋਲ ਡਰ ਦਾ ਬਿਜ਼ਨਸ ਕਰਦਾ, ਸਾਰੇ ਪਿੰਡ ਨੂੰ ਉਹ ਡਰ ਵੇਚਦਾ ਤੇ ਉਹਦੇ ਬਦਲੇ 'ਚ ਲੋਕਾਂ ਦੇ ਘਰਾਂ 'ਚੋਂ ਅੰਨ ਰਾਸ਼ਨ ਆਉਂਦਾ, ਦੁੱਧ ਦੇ ਡੋਲੂ ਆਉਂਦੇ ਆ, ਬੇਅੰਤ ਪੈਸਾ ਆਉਂਦਾ। ਬੜਾ ਸੌਖਾ ਬਿਜ਼ਨਸ ਹੈ। ਲੋਕਾਂ ਦੀ ਮਾਨਸਿਕਤਾ ਦੇ ਨਾਲ ਖੇਡਣਾ, ਕੋਈ ਇਨਵੈਸਟਮੈਂਟ ਨਹੀਂ ਹੋਣੀ। ਤੁਸੀਂ ਸੜਕ ਦੇ ਕਿਨਾਰੇ ਉੱਤੇ ਬੋਰੀ ਵਿਛਾ ਕੇ ਫੜੀ ਵੀ ਲਾਉਣੀ ਹੋਵੇ ਨਾ, ਉਹਦੇ ਲਈ ਵੀ ਇਨਵੈਸਟਮੈਂਟ ਕਰਨੀ ਪੈਂਦੀ ਹੈ। ਪਰ ਇਹ ਡਰ ਦਾ ਬਿਜ਼ਨਸ ਇੰਨਾ ਸੌਖਾ ਵੀ ਕੋਈ ਇਨਵੈਸਟਮੈਂਟ ਨਹੀਂ। ਸਿਰਫ ਜਿੰਨਾ ਲੋਕਾਂ ਨੂੰ ਗੱਲਾਂ ਨਾਲ ਡਰਾਓਗੇ, ਵੀਰਵਾਰ ਤੋਂ ਵੀ ਡਰੋਗੇ, ਸ਼ਨੀਵਾਰ ਤੋਂ ਵੀ ਡਰੋਗੇ, ਮੰਗਲਵਾਰ ਤੋਂ ਵੀ ਡਰੋਗੇ, ਇੱਦਣ ਕੱਪੜੇ ਨਹੀਂ ਧੋਣੇ, ਇੱਦਣ ਸਿਰ ਨਹੀਂ ਧੋਣਾ, ਇਸ ਦਿਨ ਸਫ਼ਰ ਤੇ ਨਹੀਂ ਜਾਣਾ, ਇਸ ਦਿਨ ਇੱਧਰ ਨੂੰ, ਫਿਰ ਉਹ ਡਰ ਅੰਦਰ ਘਰ ਕਰਦਾ ਕਰਦਾ, ਇੱਧਰ ਨੂੰ ਘਰ ਦਾ ਮੂੰਹ ਨਹੀਂ ਹੋਣਾ ਚਾਹੀਦਾ, ਇੱਧਰ ਰਸੋਈ ਦਾ ਮੂੰਹ ਨਹੀਂ ਹੋਣਾ ਚਾਹੀਦਾ, ਇੱਧਰ ਸੌਣ ਵਾਲਾ, ਫਿਰ ਬੰਦਾ ਉਲਝਦਾ ਜਾਂਦਾ। ਫਿਰ ਹਰ ਸ਼ੈ ਵਿੱਚੋਂ ਡਰ ਆਉਂਦਾ, ਹਰ ਸ਼ੈ 'ਚ। ਰਾਤ ਇੱਦਾਂ ਦੀ ਹੋਣੀ ਚਾਹੀਦੀ, ਦਿਨ ਇੱਦਾਂ ਦਾ ਹੋਣਾ ਚਾਹੀਦਾ, ਕੱਪੜੇ ਦਾ ਰੰਗ ਇੱਦਾਂ ਦਾ ਹੋਣਾ ਚਾਹੀਦਾ, ਖਾਣ ਦਾ ਵਸਤੂਆਂ ਇੱਦਾਂ ਦੀਆਂ, ਹਰ ਸ਼ੈ ਤੋਂ ਡਰਦਾ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਸਿਰ ਤੇ ਹੱਥ ਰੱਖ ਕੇ ਜਿਹੜੀ ਬਖਸ਼ਿਸ਼ ਸਿੱਖ ਨੂੰ ਕੀਤੀ ਨਾ, ਉਹ ਇਹੀ ਸੀ ਕਿ ਸੋ ਕਤ ਡਰੈ ਜੇ ਖਸਮ ਸਮਾਰੈ। ਉਹਨੂੰ ਕਾਹਦਾ ਡਰ ਪਈ?
ਉਹਨੂੰ ਕਿਸੇ ਚੀਜ਼ ਦੀ ਕੋਈ ਚਿੰਤਾ ਨਹੀਂ ਜਿਹਦੇ ਸਿਰ ਤੇ ਖਸਮ ਖੜ੍ਹਾ ਹੈ। ਹੁਣ ਭਾਈ ਤਿਲਕੂ ਜੀ ਦੇ ਸਿਰ ਦੇ ਉੱਤੇ ਖਸਮ ਖੜ੍ਹਾ, ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਤੁਸੀਂ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਹਜ਼ੂਰ ਦੇ ਪ੍ਰੇਮ 'ਚ ਬੈਠੇ ਹੋ, ਬਸ ਇੱਕ ਗੱਲ ਸਿੱਖ ਲਈ ਅਸੀਂ ਵੀ ਗੁਰੂ ਅਰਜਨ ਸਾਹਿਬ ਜੀ ਸਿੱਖ ਕਿੱਦਾਂ ਦਾ ਬਣਾਉਂਦਾ, ਤੇ ਫਿਰ ਅਸੀਂ ਪਰਖੀਏ ਕਿ ਕੀ ਮੈਂ ਗੁਰੂ ਅਰਜਨ ਸਾਹਿਬ ਜੀ ਦੀਆਂ ਆਸਾਂ ਦੇ ਅਨੁਸਾਰ ਜਿੱਦਾਂ ਦਾ ਮੈਥੋਂ ਚਾਹੁੰਦਾ ਸੱਚ ਮੇਰਾ ਦਾਤਾ ਸਤਿਗੁਰੂ ਵੀ ਸਿੱਖ ਇੱਦਾਂ ਦਾ ਹੋਵੇ, ਕੀ ਮੈਂ ਉੱਦਾਂ ਦਾ ਸਿੱਖ ਬਣ ਗਿਆ? ਆਪਣੇ ਰੰਗ ਵਿੱਚ, ਵਾਹਿਗੁਰੂ ਜੀ ਦੇ ਭਾਅ ਵਿੱਚ, ਚੌਗਿਰਦ ਹਮਾਰੇ ਰਾਮ ਕਾਰ, ਫਿਰ ਕਿਸ ਚੀਜ਼ ਦਾ ਖੌਫ ਜੀ? ਭਾਈ ਤਿਲਕੂ ਜੀ ਆਪਣੇ ਸਿਦਕ 'ਚ ਨੇ, ਉਹ ਕਿਸੇ ਵੱਲ ਨਹੀਂ ਝਾਕ ਰਹੇ ਭੀੜ ਕੀ ਕਰ ਰਹੀ ਹੈ। ਹੁਣ ਇੱਕ ਹੋਰ ਫਿਤਰਤ ਹੈ ਜੀ, ਸਾਰੇ ਜ਼ਮਾਨੇ ਦੀ ਫਿਤਰਤ ਹੈ, ਜਿਹੜਾ ਤੇ ਡਰ ਜਾਂਦਾ ਉਹਨੂੰ ਡਰਾਇਆ ਜਾਂਦਾ, ਤੇ ਜਿਹੜਾ ਨਹੀਂ ਡਰਦਾ, ਅਸਲ ਵਿੱਚ ਜਦੋਂ ਕੋਈ ਈਰਖਾ ਕਰਦਾ ਨਾ, ਕੋਈ ਨਿੰਦਿਆ ਕਰਦਾ ਤੁਹਾਡੀ, ਇਹਦਾ ਮਤਲਬ ਹੁੰਦਾ ਵੀ ਉਹ ਤੁਹਾਡੇ ਤੋਂ ਡਰ ਰਿਹਾ। ਜਦੋਂ ਕੋਈ ਤੁਹਾਡੀ ਨਿੰਦਿਆ ਕਰਦਾ, ਤੁਹਾਡੀ ਈਰਖਾ ਕਰਦਾ, ਤੁਹਾਨੂੰ ਨੀਵਾਂ ਦਿਖਾਉਣ ਦਾ ਯਤਨ ਕਰਦਾ, ਤੁਹਾਡੇ ਬਾਰੇ ਕੋਈ ਚਰਚਾ ਛੇੜਦਾ, ਤੇ ਇਹਦਾ ਅਰਥ ਇਹ ਹੁੰਦਾ ਵੀ ਉਹ ਤੁਹਾਡੇ ਤੋਂ ਡਰ ਰਿਹਾ। ਉਹਦੇ ਡਰ ਵਿੱਚੋਂ ਇਹ ਬੋਲ ਨਿਕਲ ਰਹੇ ਆ ਵੀ ਮੈਂ ਤੁਹਾਨੂੰ ਹੋਰ ਨੀਵਾਂ ਦਿਖਾ ਸਕਾਂ। ਅਸਲ 'ਚ ਆਪਣੇ ਅੰਦਰ ਉਹ ਡਰ ਹੁੰਦਾ। ਉਹ ਜੋਗੀ ਸ਼ੰਭੂ ਜਿਹੜਾ ਡਰ ਦਾ ਬਿਜ਼ਨਸ ਕਰਦਾ, ਭਰਮ ਦਾ ਜਾਲ ਵਿਛਾ ਕੇ ਬੈਠਾ, ਉਹਨੂੰ ਭਾਈ ਤਿਲਕੂ ਜੀ ਤੋਂ ਡਰ ਆਉਣ ਲੱਗ ਪਿਆ। ਸੱਚ ਦੀ ਸ਼ਕਤੀ ਬੜੀ ਤਗੜੀ ਹੁੰਦੀ ਸਾਧ ਸੰਗਤ, ਔਰ ਕੂੜ ਡਰਦਾ। ਸੂਰਜ ਦੀ ਇੱਕ ਕਿਰਨ ਤੋਂ ਰਾਤ ਡਰਦੀ ਹੈ। ਸੂਰਜ ਛੱਡੋ ਜੀ, ਇੱਕ ਛੋਟੀ ਜਿਹੀ ਚੰਗਿਆੜੀ ਤੋਂ ਜਿਹਨੇ ਰੋਸ਼ਨੀ ਕਰਨੀ, ਲਾਈਟ, ਮੋਮਬੱਤੀ ਬਾਲਣੀ, ਦੀਵਾ ਬਾਲਣਾ, ਉਹ ਵੀ ਜਿੰਨੀ ਸਮਰੱਥਾ ਹੈ ਹੀਰੇ ਨੂੰ ਚੀਰ ਕੇ ਰੱਖ ਦਿੰਦੀ ਹੈ, ਹਨੇਰਾ ਡਰਦਾ। ਇਸੇ ਤਰ੍ਹਾਂ ਜੋਗੀ ਨੂੰ ਡਰ ਹੈ ਭਾਈ ਤਿਲਕੂ ਜੀ ਦਾ। ਤੇ ਭਾਈ ਤਿਲਕੂ ਜੀ ਪ੍ਰੇਮ 'ਚ ਰੰਗੀ ਰੂਹ, ਰੋਜ਼ ਜਪਜੀ ਪੜ੍ਹਨ ਵਾਲੀ, ਸੁਖਮਨੀ ਸਾਹਿਬ ਪੜ੍ਹਨ ਵਾਲੀ, ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਉਹ ਕਿਉਂ ਟੇਕ ਤੱਕੇਗਾ ਬਈ? ਉਹਦਾ ਭਰਮ ਮਿਟਿਆ ਹੋਇਆ। ਸਾਰਾ ਨਗਰ ਗੜ੍ਹ ਸ਼ੰਕਰ ਜੋਗੀ ਦੀ ਟੇਕ ਤੱਕ ਰਿਹਾ ਵੀ ਇਹਦੇ ਕਰਕੇ ਸਾਡੀਆਂ ਮੱਝਾਂ ਨੇ ਦੁੱਧ ਦੇਣਾ, ਇਹਦੇ ਕਰਕੇ ਸਾਡੇ ਖੇਤਾਂ 'ਚ ਅਨਾਜ ਉੱਗਣੀ ਹੈ, ਇਹਦੇ ਕਰਕੇ ਸਾਡੇ ਕੰਮ 'ਚ ਬਰਕਤ ਪੈਣੀ ਹੈ, ਇਹਦੇ ਕਰਕੇ ਸਾਡੇ ਘਰ 'ਚ ਅਰੋਗਤਾ ਆਉਣੀ ਹੈ। ਬਸ ਇਹ ਬਿਜ਼ਨਸ ਚੱਲ ਰਿਹਾ, ਉਹਦੀ ਹੱਟੀ 'ਤੇ ਵਿਕ ਰਿਹਾ ਸਭ ਕੁਛ।
ਉਹ ਅਮੀਰੀ ਵੇਚ ਰਿਹਾ, ਉਹ ਕਾਰੋਬਾਰ ਵੇਚ ਰਿਹਾ, ਉਹ ਬਰਕਤਾਂ ਵੇਚ ਰਿਹਾ, ਉਹ ਤਰੱਕੀ ਵੇਚ ਰਿਹਾ। ਬੜੀ ਧੜਾ ਧੜ ਇਹ ਦੁਕਾਨ ਚੱਲ ਰਹੀ ਹੈ। ਭਾਈ ਤਿਲਕੂ ਜੀ ਇਸ ਚੀਜ਼ ਦਾ ਗਾਹਕ ਹੀ ਨਹੀਂ ਹੈ। ਉਹ ਤੇ ਇੱਕੋ ਚੀਜ਼ ਮੰਗਦਾ, ਵਿਸਰ ਨਾਹੀ ਦਾਤਾ, ਵਿਸਰ ਨਾਹੀ ਦਾਤਾਰ, ਵਿਸਰ ਆਪਣਾ ਨਾਮ ਦੇ, ਆਪਣਾ ਨਾਮ ਦੇ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਏ, ਨਾਨਕ ਚਾਉ ਏ। ਵਿਸਰ ਨਾਹੀ ਦਾਤਾ, ਵਿਸਰ ਨਾਹੀ ਦਾਤਾਰ। ਉਹਨੂੰ ਭੁੱਖ ਨਹੀਂ ਭਾਈ, ਉਹ ਕਿਉਂ ਦੁਕਾਨ ਤੇ ਜਾਏਗਾ ਜਿੱਥੇ ਭਰਮ ਵਿਕ ਰਿਹਾ, ਜਿੱਥੇ ਲਾਲਚ ਵਿਕ ਰਿਹਾ? ਉਹ ਸਿਦਕ 'ਚ ਬੈਠਾ, ਉਹਦੇ ਸਿਦਕ ਤੋਂ ਡਰ ਆਉਂਦਾ। ਯਕੀਨ ਕਰਨਾ ਗੁਰਮੁਖੋ, ਸਿੱਖ ਕਿੰਨਾ ਸ਼ਕਤੀਸ਼ਾਲੀ ਹੈ, ਉਹਦੇ ਕੋਲੋਂ ਕੂੜ ਡਰਦਾ ਹੈ, ਉਹਦੇ ਕੋਲੋਂ ਤਾਕਤਾਂ ਡਰਦੀਆਂ। ਤਿਲਕੂ ਜੀ ਇਸ ਚਿੰਤਾ ਵਿੱਚ ਨੇ, ਭਾਈ ਤਿਲਕੂ ਜੀ ਇਸ ਸਿਦਕ ਵਿੱਚ ਨੇ ਤੇ ਸ਼ੰਭੂ ਇਸ ਚਿੰਤਾ ਵਿੱਚ ਹੈ ਵੀ ਭਾਈ ਤਿਲਕੂ ਜੀ ਦੇ ਸੱਚ ਦਾ ਅਸਰ ਦੂਜਿਆਂ ਤੇ ਹੋਏਗਾ। ਕੁਦਰਤੀ ਹੈ, ਸੱਚ ਤੇ ਉਹ ਖੁਸ਼ਬੂ ਹੈ ਜਿਹਨੇ ਫੈਲਣਾ ਹੀ ਫੈਲਣਾ ਭਾਈ। ਸੱਚ ਤੇ ਉਹ ਮਹਿਕ ਹੈ ਜਿਹਨੇ ਦੂਜਿਆਂ ਨੂੰ ਪ੍ਰਭਾਵਿਤ ਕਰਨਾ ਹੀ ਕਰਨਾ। ਇਹੀ ਕਾਰਨ ਸੀ ਨਾ ਵੀ ਜਦੋਂ ਸਿੱਖ ਸੱਚ ਦੇ ਪੰਧੀ ਬਣ ਕੇ ਧਰਮ ਕਮਾਉਂਦੇ ਸੀ ਤੇ ਉਹ ਧਰਮ ਦੀ ਜਾਗ ਲਾ ਦਿੰਦੇ ਸੀ ਦੂਜਿਆਂ 'ਚ, ਧਰਮ ਵੰਡ ਦਿੰਦੇ ਸੀ ਉਹ ਲੋਕਾਂ 'ਚ। ਸੋ ਡਰੈ ਜੇ ਪਾਪ ਕਮਾਵਦੋ। ਭਾਈ ਤਿਲਕੂ ਜੀ ਨਹੀਂ ਡਰ ਰਹੇ, ਜੋਗੀ ਦੇ ਅੰਦਰ ਦਾ ਪਾਪ ਡਰ ਰਿਹਾ ਕਿ ਇੱਕ ਸਿੱਖ ਦੇ ਪਿੱਛੇ ਜੇ ਬਾਕੀ ਜਾਗ ਪਏ, ਬਾਕੀਆਂ ਨੂੰ ਵੀ ਸਮਝ ਆ ਗਈ ਸੁਖਮਨੀ ਦੀ। ਮਾਨਕ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਮਾਰੈ, ਰਾਖੈ ਏਕੋ ਆਪ।
ਬੰਦੇ ਦੇ ਹੱਥ 'ਚ ਕੀ ਹੈ? ਬਾਣੀ ਤੋਂ ਡਰ ਆ ਰਿਹਾ ਜੀ। ਜਿਵੇਂ ਰੋਸ਼ਨੀ ਤੋਂ ਹਨੇਰਾ ਡਰਦਾ ਨਾ, ਬਾਣੀ ਚਾਨਣ ਆ, ਭਲਾ ਕਰਨਾ ਇਹਨੇ, ਪਰ ਪਖੰਡ ਨੂੰ ਡਰ ਆ ਰਿਹਾ। ਤੇ ਉਹ ਪਖੰਡ ਵਾਹ ਲਾਉਂਦਾ ਵੀ ਇਹ ਸਿੱਖ ਜਿਹੜਾ ਨਾ ਗੁਰੂ ਅਰਜਨ ਸਾਹਿਬ ਦਾ, ਇਹ ਸੁਖਮਨੀ ਸਾਹਿਬ ਨਾਲੋਂ ਟੁੱਟੇ ਤੇ ਮੇਰੇ ਨਾਲ ਜੁੜ ਜੇ, ਸੁਖਮਨੀ ਸਾਹਿਬ ਨਾਲ ਟੁੱਟੇ ਤੇ ਮੇਰੇ ਨਾਲ ਜੁੜ ਜੇ। ਪਰ ਭਾਈ ਤਿਲਕੂ ਜੀ ਸਿਦਕ ਵਿੱਚ ਨਿਰਮਲ ਬਿਰਤੀ, ਅੰਦਰ ਸਹਿਜ, ਅੰਦਰ ਸਥਿਰਤਾ, ਅੰਦਰ ਟਿਕਾਓ, ਡਿਗੈ ਨਾ ਡੋਲੈ, ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਜਿਹੜਾ ਰੱਜਿਆ ਹੋਇਆ ਉਹ ਝਾਕੇਗਾ ਕਿਉਂ ਕਿਸੇ ਵੱਲ ਪਈ? ਉਹਦੀ ਭੁੱਖ ਹੀ ਨਹੀਂ ਹੈ। ਵਕਤ ਆਪਣੀ ਚਾਲੇ ਚੱਲਦਾ ਗਿਆ। ਭਾਈ ਤਿਲਕੂ ਜੀ ਦੇ ਸਿਦਕ ਤੋਂ ਜੋਗੀ ਡਰਦਾ ਹੈ ਤੇ ਇਹਨੇ ਭਾਈ ਤਿਲਕੂ ਜੀ ਨੂੰ ਵੀ ਡਰਾਉਣਾ ਚਾਹਿਆ ਵੀ ਜਿਹੜਾ ਮੇਰੇ ਕੋਲ ਨਹੀਂ ਆਏਗਾ ਉਹਦਾ ਸਰਵਨਾਸ਼ ਹੋ ਜਾਏਗਾ, ਜਿਹੜਾ ਮੇਰਾ ਥਾਪੜਾ ਨਹੀਂ ਲਏਗਾ ਉਹਦਾ ਨੁਕਸਾਨ ਹੋ ਜਾਏਗਾ। ਫਿਰ ਉਹ ਚੱਕਰ ਪਾਏ ਜਾਂਦੇ ਨੇ ਨਾ ਅੱਗੇ, ਭਰਮ ਦਾ ਜਾਲ ਵਿਛਾ ਕੇ ਵੀ ਜਿਹੜਾ ਇੱਦਾਂ ਨਹੀਂ ਕਰੇਗਾ, ਉੱਦਾਂ ਨਹੀਂ ਕਰੇਗਾ। ਅਸਲ ਵਿੱਚ ਬੰਦੇ ਉੱਤੇ ਪ੍ਰਭਾਵ ਪਾਉਣ ਲਈ ਇੱਕ ਵੱਡਾ ਤਰੀਕਾ ਹੁੰਦਾ ਵੀ ਭਾਵੇਂ ਤੂੰ ਆਪਣੇ ਰੱਬ ਦਾ ਨਾਂ ਲੈ, ਪਰ ਉੱਦਾਂ ਲੈ ਜਿਵੇਂ ਮੈਂ ਕਹਿੰਦਾ, ਕਿਉਂਕਿ ਪ੍ਰਭਾਵ ਮੇਰਾ ਪਵੇ। ਲੈ ਤੂੰ ਰੱਬ ਦਾ ਨਾਂ। ਇਹੀ ਕਾਰਨ ਹੁੰਦਾ ਨਾ ਵੀ ਮੇਰੇ ਕੋਲ ਆਈ, ਮੈਂ ਤੈਨੂੰ ਦੱਸਾਂਗਾ ਵੀ ਪਾਠ ਕਿੱਦਾਂ ਕਰਨਾ, ਨਾਮ ਕਿੱਦਾਂ ਜਪਣਾ। ਕਮਾਲ ਹੈ। ਫਿਰ ਨਾਮ ਵਿੱਚ ਤੇ ਨਾਮੀ 'ਚ ਦੂਜਾ ਕਿੱਥੋਂ ਆ ਗਿਆ ਵੀ? ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ, ਉਹ ਤੇ ਬੀਤ ਗਈ, ਮੁੱਕ ਗਈ ਗੱਲ ਜੀ। ਤੇ ਜੇ ਅਜੇ ਵੀ ਕੋਈ ਵਿੱਚ ਖੜਾ ਤੇ ਇਹਦਾ ਮਤਲਬ ਸਾਡਾ ਤੇ ਕਨੈਕਸ਼ਨ ਹੀ ਨਹੀਂ ਜੁੜਿਆ। ਭਾਈ ਤਿਲਕੂ ਜੀ ਕਹਿੰਦੇ ਵੀ ਮੈਨੂੰ ਜ਼ਰੂਰਤ ਨਹੀਂ ਪਈ। ਸ਼ੰਭੂ ਨੇ ਬਹੁਤ ਕੋਸ਼ਿਸ਼ ਕੀਤੀ, ਭਾਈ ਸਾਹਿਬ ਤੇ ਕੋਈ ਅਸਰ ਨਹੀਂ। ਨਿਸ਼ਚਿੰਤ, ਭੈ ਮੁਕਤ। ਵੀਰਵਾਰ ਕੀ ਹੁੰਦਾ, ਸ਼ਨੀਵਾਰ ਕੀ ਹੁੰਦਾ, ਕੋਈ ਝੋਰਾ ਨਹੀਂ ਸਾਧ ਸੰਗਤ, ਕੋਈ ਭੈ ਨਹੀਂ ਅੰਦਰ, ਕੋਈ ਖੌਫ ਨਹੀਂ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਕੀ ਕਰਨਾ ਉਹਨਾਂ ਅਧੂਰੇ ਨੂੰ ਬਈ? ਉਹ ਪੜ੍ਹਦੇ ਨੇ ਤੇ ਭਰੋਸਾ ਬੱਝਦਾ। ਫਿਰ ਡਰ ਦਾ ਬਿਜ਼ਨਸ ਨਹੀਂ ਹੋਇਆ ਤੇ ਦੂਜਾ ਬਿਜ਼ਨਸ ਹੈ ਲਾਲਚ ਦਾ, ਵੀ ਵੇਖਿਓ ਫਿਰ ਤੁਹਾਨੂੰ ਕੀ ਕੀ ਮਿਲਦਾ। ਫਿਰ ਲਾਲਚ ਦਾ ਬਿਜ਼ਨਸ ਐਡਾ ਖਤਰਨਾਕ ਹੈ। ਇਹ ਦੋਨੋਂ ਬਿਜ਼ਨਸ ਨਾ ਬੰਦੇ ਦੇ ਜਿਉਂਦੇ ਜੀ ਤੇ ਮਰਨ ਤੱਕ ਨਾਲ ਚੱਲਦੇ।
ਇਸੇ ਤਰ੍ਹਾਂ ਜਿਵੇਂ ਡਰ ਦਾ ਬਿਜ਼ਨਸ, ਐਵੇਂ ਲਾਲਚ ਦਾ ਵੀ ਜਿਉਂਦੇ ਜੀ ਤੁਹਾਨੂੰ ਇੱਥੇ ਪਦਾਰਥ ਮਿਲਣਗੇ, ਮਰਨ ਤੋਂ ਬਾਅਦ ਤੁਹਾਨੂੰ ਮੁਕਤੀ ਮਿਲੇਗੀ, ਮਰਨ ਤੋਂ ਬਾਅਦ ਤੁਹਾਨੂੰ ਸਵਰਗ ਮਿਲਣਗੇ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਿੱਖਾਂ ਨੂੰ ਸਿਦਕ ਐਸਾ ਦਿੱਤਾ ਕਿ ਉਹ ਕਹਿੰਦੇ ਮੁਕਤ ਵੀ ਨਹੀਂ ਚਾਹੀਦੀ ਤੇ ਸਵਰਗ ਵੀ ਨਹੀਂ ਚਾਹੀਦਾ ਸਾਨੂੰ। ਬੜੇ ਲਾਲਚ। ਇੱਥੋਂ ਤੱਕ ਇਤਿਹਾਸ ਜ਼ਿਕਰ ਕਰਦਾ ਕਿ ਸ਼ੰਭੂ ਜੋਗੀ ਕਹਿੰਦਾ ਵੀ ਮੇਰੇ ਹੱਥ ਵਿੱਚ ਸਵਰਗ ਦੀਆਂ ਚਾਬੀਆਂ ਨੇ, ਮੈਂ ਸਵਰਗ ਦਾ ਬੂਹਾ ਖੋਲਾਂ ਤੇ ਕੋਈ ਸਵਰਗ 'ਚ ਜਾ ਸਕਦਾ। ਮੇਰੇ ਹੱਥ 'ਚ ਸਵਰਗ ਦੀਆਂ ਚਾਬੀਆਂ, ਮੇਰੇ ਹੱਥ ਵਿੱਚ ਮੁਕਤੀ ਹੈ, ਮੇਰੇ ਹੱਥ 'ਚ ਸ਼ਕਤੀ ਹੈ ਜਿਹਨੇ ਨਰਕ ਤੋਂ ਬਚਾਉਣਾ। ਲੋਕੀ ਭੋਲੇ, ਕਈ ਤੇ ਆਪਣੇ ਘਰ ਦੀ ਸੰਪਤੀ ਦੇ ਦਿੰਦੇ ਨਾ ਵੀ ਮੈਂ ਨਰਕ ਤੋਂ ਬਚ ਜਾ, ਮੈਂ ਸਵਰਗ 'ਚ ਚਲਿਆ ਜਾਵਾਂ। ਤੁਸੀਂ ਹੈਰਾਨ ਹੋਵੋਗੇ ਨਾ ਵੀ ਇਹ ਤੇ ਸਦੀਆਂ ਪਹਿਲੀ ਗੱਲ ਆ, ਉਦੋਂ ਹੁੰਦਾ ਹੋਣਾ। ਅੱਜ ਜਲੰਧਰ ਦੇ ਵਿੱਚ ਇੱਕ ਪਰਿਵਾਰ ਸੀ ਤੇ ਆ ਜਿਹੜੇ ਪਖੰਡੀ ਜੇ ਨੇ ਸ਼ੂ ਮੰਤਰ ਕਰਕੇ ਭੂਤ ਜੇ ਕੱਢਣ ਵਾਲੇ ਅੱਜ ਕੱਲ੍ਹ, ਹੈ ਨਾ, ਵੀ ਬਿਮਾਰੀਆਂ ਵੀ ਠੀਕ ਕਰ ਦਿਆਂਗੇ, ਭੂਤ ਵੀ ਕੱਢ ਦਿਆਂਗੇ, ਬੜਾ ਡਰਾਮਾ ਚੱਲਿਆ ਧਰਮ ਦੇ ਨਾਂ ਤੇ। ਉਹ ਬੰਦਿਆਂ ਨੇ ਅੱਜ ਦੇ ਯੁੱਗ 'ਚ ਸਵਰਗ 'ਚ ਪਲਾਟ ਲੈ ਕੇ ਦੇਣ ਵਾਸਤੇ ਲੱਖਾਂ ਰੁਪਇਆਂ ਦੀ ਠੱਗੀ ਮਾਰੀ। 50 ਲੱਖ ਤੋਂ ਉੱਪਰ ਰੁਪਈਆ ਸੀ, ਪਤਾ ਨਹੀਂ 70 ਲੱਖ ਦੀ ਚਰਚਾ ਚੱਲ ਰਹੀ ਸੀ। ਫਿਰ ਕਹਿੰਦੇ ਇੱਥੇ ਨਹੀਂ ਗੱਲ ਮੁੱਕੀ, ਤੇ ਉਹ ਜਿਹੜਾ ਧਰਮ ਦਾ ਠੇਕੇਦਾਰ ਸੀ ਨਾ ਲੋਕਾਂ ਦੇ ਭੂਤ ਕੱਢਣ ਵਾਲਾ, ਉਹ ਪਰਿਵਾਰ ਨੂੰ ਕਹਿੰਦਾ ਵੀ ਪਲਾਟ ਤੁਹਾਡਾ ਲੈ ਲਿਆ ਸਵਰਗ ਦੇ ਵਿੱਚ, ਹੁਣ ਉਸ ਪਲਾਟ ਉੱਤੇ ਕੋਠੀ ਵੀ ਬਣਾਉਣੀ ਹੈ। ਤੇ ਉਹ ਇੰਨੇ ਵਿਚਾਰੇ ਭੋਲੇ ਠੱਗੇ ਜਾ ਰਹੇ ਲੋਕ ਜੀ, ਬਿਜ਼ਨਸ ਹੋ ਰਿਹਾ। ਉਹਨਾਂ ਨੇ ਡਬਲ ਰਕਮ ਮੰਗ ਲਈ ਹੈ ਵੀ ਹੁਣ ਭਾਈ ਕੋਠੀ ਵੀ ਤੇ ਉਹਦੇ ਪਲਾਟ ਤੇ ਕੋਠੀ ਦੇ ਵੀ ਪੈਸੇ ਲੱਗਣੇ। ਅੱਜ ਵੀ ਇਦਾਂ ਹੋ ਰਿਹਾ ਸਾਧ ਸੰਗਤ। ਇਸ ਲਈ ਇਹ ਮਤ ਸੋਚਣਾ ਵੀ ਬਾਣੀ ਦੇ ਚਾਨਣ ਦੀ ਉਦੋਂ ਲੋੜ ਸੀ, ਬੰਦੇ ਪੜ੍ਹ ਲਿਖ ਗਏ, ਅਫਸਰ ਬਣ ਗਏ, ਪਰ ਏਡੇ ਭਰਮ ਜਾਲ 'ਚ ਪਏ ਹੋਏ ਆ ਨਾ, ਬੜੇ ਬੜੇ ਅਫਸਰ ਵੀ ਤੁਹਾਨੂੰ ਠੱਗੇ ਜਾਂਦੇ ਮਿਲਣਗੇ, ਲੁੱਟੇ ਜਾ ਰਹੇ ਨੇ।